ਸਾਡੇ ਕੋਲ ਕੋਈ ਸ਼ਬਦ ਨਹੀਂ ਹੈਗੇ ਕਿ ਅਸੀਂ ਕਿਹੜੇ ਸ਼ਬਦਾਂ ਦੇ ਨਾਲ ਦੁੱਖ ਸਾਂਝਾ ਕਰ ਸਕੀਏ ਕਿਉਂਕਿ ਇਹੋ ਜਿਹੇ ਨਿਸ਼ਾਨ ਇਹਨਾਂ ਨੂੰ ਯੁੱਗਪੁਰਸ਼ ਯੁੱਗਪੁਰਸ਼ ਤਿਆਜੰਦਾ ਕਿਉਂਕਿ ਇਹ ਹੀ ਲੋਕ ਹੁੰਦੇ ਨੇ ਜਿਹਦੇ ਯੁੱਗ ਨੂੰ ਬਦਲਦੇ ਨੇ ਪੱਲਾ ਜੀ ਦਾ ਸਾਡੇ ਪੰਜਾਬੀ ਸੱਭੇ ਚਰ ਤੇ ਇੰਨਾ ਡੂੰਘਾ ਪ੍ਰਭਾਵ ਸੀ ਕਿ ਅੱਜ ਬੱਚਾ ਬੱਚਾ ਰੋ ਰਿਹਾ ਹਰੇਕ ਦੇ ਮਨ ਦੇ ਉੱਤੇ ਇੱਕ ਗਹਿਰਾ ਪ੍ਰਭਾਵ ਆ ਕਿਉਂਕਿ ਸਾਡੀ ਤਾਂ ਇਹ ਤਾਰਾ ਫੀਡ ਕੰਪਨੀ ਨਾਲ ਵੀ ਪਰਿਵਾਰਕ ਤੌਰ ਤੇ ਜੁੜੇ ਹੋਏ ਤੇ ਉਹਨਾਂ ਦੀ ਐਡ ਤੁਹਾਡੇ ਬਹੁਤ ਸਾਰੇ ਚੈਨਲਾਂ ਤੇ ਵੀ ਚੱਲਦੀ ਰਹੀ ਆ ਤੇ ਸਾਨੂੰ ਆਪਣੇ ਪਰਿਵਾਰ ਦੇ ਮੈਂਬਰ ਦਿੱਤੇ ਨਹੀਂ ਲੱਗ ਰਹੇ ਸੀ ਸਾਰਾ ਪਰਿਵਾਰ ਸਾਡਾ ਆਪਣਾ ਘਰੇਲੂ ਪਰਿਵਾਰ ਆ ਤੇ ਅਸੀਂ ਤਾਂ ਸਾਰੇ ਪਰਿਵਾਰ ਨੂੰ ਤੇ ਸਿੱਧੇ ਸਿੱਧੇ ਤਰ ਤੇ بیٹے ਨੂੰ ਇਹੀ ਸ਼ਬਦਾਂ ਦੇ ਨਾਲ ਆਖਦੇ ਆਂ ਵੀ ਅਸੀਂ ਤੁਹਾਡੇ ਸਾਰੇ ਪਰਿਵਾਰ ਦੇ ਨਾਲ ਖੜੇ ਆ ਤੇ ਸਾਡੇ ਤਾਂ ਮੁੱਖ ਮੰਤਰੀ ਭਗਵੰਤ ਮਾਨ ਜੀ ਵੀ ਆ ਕੇ ਗਏ ਨੇ ਤੇ ਸਾਰਾ ਪੰਜਾਬੀ ਜਗਤ ਪੂਰਾ ਹਿੰਦੁਸਤਾਨ ਅੱਜ ਡੂੰਘੇ ਅਫਸੋਸ ਦੇ ਵਿੱਚ ਆ ਤੇ ਅਸੀਂ ਆਸ ਕਰਾਂਗੇ ਪ੍ਰਮਾਤਮਾ ਕਰੇ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ ਬਹੁਤ ਧੰਨਵਾਦ ਸਾਡੇ ਕੋਲ ਕੋਈ ਸ਼ਬਦ ਨਹੀਂ ਹੈਗੇ ਕਿ ਅਸੀਂ ਕਿਹੜੇ ਸ਼ਬਦਾਂ ਦੇ ਨਾਲ ਦੁੱਖ ਸਾਂਝਾ ਕਰ ਸਕੀਏ ਕਿਉਂਕਿ ਇਹੋ ਜਿਹੇ ਇਨਸਾਨ ਇਹਨਾਂ ਨੂੰ ਜੋਗਪੁਰਸ਼ ਜੋਗਪੁਰਸ਼ ਕਿਹਾ ਜਾਂਦਾ ਕਿਉਂਕਿ ਇਹ ਹੀ ਲੋਕ ਹੁੰਦੇ ਨੇ ਜਿਹੜੇ ਯੁੱਗ ਨੂੰ ਬਦਲਦੇ ਨੇ ਪੱਲਾ ਜੀ ਦਾ ਸਾਡੇ ਪੰਜਾਬੀ ਸੱਭਿਆਚਾਰ ਤੇ ਇੰਨਾ ਡੂੰਘਾ ਪ੍ਰਭਾਵ ਸੀ ਕਿ ਅੱਜ ਬੱਚਾ ਬੱਚਾ ਰੋ ਰਿਹਾ ਹਰੇਕ ਦੇ ਮਨ ਦੇ ਉੱਤੇ ਇੱਕ ਗਹਿਰਾ ਪ੍ਰਭਾਵ ਆ ਕਿਉਂਕਿ ਸਾਡੀ ਤਾਂ ਇਹ ਤਾਰਾ ਫੀਡ ਕੰਪਨੀ ਨਾਲ ਵੀ ਪਰਿਵਾਰਕ ਤੌਰ ਤੇ ਜੁੜੇ ਹੋਏ ਤੇ ਉਹਨਾਂ ਦੀ ਐਡ ਤੁਹਾਡੇ ਬਹੁਤ ਸਾਰੇ ਚੈਨਲਾਂ ਤੇ ਵੀ ਚੱਲਦੀ ਰਹੀ ਆ ਤੇ ਸਾਨੂੰ ਆਪਣੇ ਪਰਿਵਾਰ ਦੇ ਮੈਂਬਰ ਦਿੱਤੇ ਨਹੀਂ ਲੱਗ ਰਹੇ ਸੀ ਸਾਰਾ ਪਰਿਵਾਰ ਸਾਡਾ ਆਪਣਾ ਘਰੇਲੂ ਪਰਿਵਾਰ ਆ ਤੇ ਅਸੀਂ ਤਾਂ ਸਾਰੇ ਪਰਿਵਾਰ ਨੂੰ ਤੇ ਸਿੱਧੇ ਵਿਸ਼ੇ ਤੌਰ ਤੇ بیٹے ਨੂੰ ਇਹੀ ਸ਼ਬਦਾਂ ਦੇ ਨਾਲ ਆਖਦੇ ਆਂ ਵੀ ਅਸੀਂ ਤੁਹਾਡੇ ਸਾਰੇ ਪਰਿਵਾਰ ਦੇ ਨਾਲ ਖੜੇ ਆ ਤੇ ਸਾਡੇ ਤਾਂ ਮੁੱਖ ਮੰਤਰੀ ਭਗਵੰਤ ਮਾਨ ਜੀ ਵੀ ਆ ਕੇ ਗਏ ਨੇ ਤੇ ਸਾਰਾ ਪੰਜਾਬੀ ਜਗਤ ਪੂਰਾ ਹਿੰਦੁਸਤਾਨ ਅੱਜ ਡੂੰਘੇ ਅਫਸੋਸ ਦੇ ਵਿੱਚ ਆ ਤੇ ਅਸੀਂ ਆਸ ਕਰਾਂਗੇ ਪ੍ਰਮਾਤਮਾ ਕਰੇ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਬਹੁਤ ਸਾਡੇ ਕੋਲ ਕੋਈ ਸ਼ਬਦ ਨਹੀਂ ਹੈਗੇ ਕਿ ਅਸੀਂ ਕਿਹੜੇ ਸ਼ਬਦਾਂ ਦੇ ਨਾਲ ਦੁੱਖ ਸਾਂਝਾ ਕਰ ਸਕੀਏ ਕਿਉਂਕਿ ਇਹੋ ਜਿਹੇ ਨਿਸ਼ਾਨ ਇਹਨਾਂ ਨੂੰ ਜਯਗਪੁਰਸ਼ ਜਯਗਪੁਰਸ਼ ਕਿਹਾ ਜਾਂਦਾ ਕਿਉਂਕਿ ਇਹ ਹੀ ਲੋਕ ਹੁੰਦੇ ਨੇ ਜਿਹੜੇ ਯੁੱਗ ਨੂੰ ਬਦਲਦੇ ਨੇ ਪੱਲਾ ਜੀ ਦਾ ਸਾਡੇ ਪੰਜਾਬੀ ਸੱਭੇ ਚਰ ਤੇ ਇੰਨਾ ਡੂੰਘਾ ਪ੍ਰਭਾਵ ਸੀ ਕਿ ਅੱਜ ਬੱਚਾ ਬੱਚਾ ਰੋ ਰਿਹਾ ਹਰੇਕ ਦੇ ਮਨ ਦੇ ਉੱਤੇ ਇੱਕ ਗਹਿਰਾ ਪ੍ਰਭਾਵ ਆ ਕਿਉਂਕਿ ਸਾਡੀ ਤਾਂ ਇਹ ਤਾਰਾ ਫੀਡ ਕੰਪਨੀ ਨਾਲ ਵੀ ਪਰਿਵਾਰਕ ਤੌਰ ਤੇ ਜੁੜੇ ਹੋਏ ਤੇ ਉਹਨਾਂ ਦੀ ਐਡ ਤੁਹਾਡੇ ਬਹੁਤ ਸਾਰੇ ਚੈਨਲਾਂ ਤੇ ਵੀ ਚੱਲਦੀ ਰਹੀ ਆ ਤੇ ਸਾਨੂੰ ਆਪਣੇ ਪਰਿਵਾਰ ਦੇ ਮੈਂਬਰ ਦਿੱਤੇ ਨਹੀਂ ਲੱਗ ਰਹੇ ਸੀ ਸਾਰਾ ਪਰਿਵਾਰ ਸਾਡਾ ਆਪਣਾ ਘਰੇਲੂ ਪਰਿਵਾਰ ਆ ਤੇ ਅਸੀਂ ਤਾਂ ਸਾਰੇ ਪਰਿਵਾਰ ਨੂੰ ਤੇ ਸਿੱਧੇ ਸਿੱਧੇ ਤਰ ਤੇ ਬੀਟੇ ਨੂੰ ਇਹੀ ਸ਼ਬਦਾਂ ਦੇ ਨਾਲ ਆਖਦਿਆਂ ਵੀ ਅਸੀਂ ਤੁਹਾਡੇ ਸਾਰੇ ਪਰਿਵਾਰ ਦੇ ਨਾਲ ਖੜੇ ਹਾਂ ਤੇ ਸਾਡੇ ਤਾਂ ਮੁੱਖ ਮੰਤਰੀ ਭਗਵੰਤ ਮਾਨ ਜੀ ਵੀ ਆ ਕੇ ਗਏ ਨੇ ਤੇ ਸਾਰਾ ਪੰਜਾਬੀ ਜਗਤ ਪੂਰਾ ਹਿੰਦੁਸਤਾਨ ਅੱਜ ਡੂੰਘੇ ਅਫਸੋਸ ਦੇ ਵਿੱਚ ਆ ਤੇ ਅਸੀਂ ਆਸ ਕਰਾਂਗੇ ਪ੍ਰਮਾਤਮਾ ਕਰੇ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਬਹੁਤ ਧੰਨਵਾਦ